ਸਤਨਾਮ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਜਾਨ ਉਠਾਰਾ ਤੱਪੇ ਹੋ ਸੁੱਤਿਆ ਗਈ ਵਿਹਾਰੇ ਸਤ ਗੁਰ ਕਾ ਸਬਦ ਸੁਣਨ ਜਾਕੇ ਹੋ ਅੰਤਰ ਨ ਉਪਜਿਓ ਉਚਾਵੋ ਰੇ ਜਾਨ ਉਠਾਰਾ ਤੱਤੇ ਹੋ ਸੁੱਤੇ ਆ ਗਈ ਵਿਹਾਰ ਤੇ ਗੁਰ ਕਾ ਸਬਦ ਸੁਣ ਨਾ ਜਾਕਿਓ ਅੰਤਰੈ ਨ ਉਭਜਿਓ ਉਚਾਉ ਸਰੀਰ ਜਲੋ ਗੁਣ ਬਾਹਰਾ ਯੋ ਗੁਰਕਾਰ ਨਕਮਾਈ ਜਗਤ ਜਲੰਦਾ ਦਿੱਥੁ ਮਾਰ ਹੋਮ ਬਾ ਦੁਚਾਰ ਭਾ ਨੱਕ ਗੁਰ ਸਰਣਾਈ ਉੱਭਰੇ ਸੱਚ ਮਾਨ ਸਬਦ ਧਿਆਇ ਮਹਲਾ 3 ਸਬਦ ਰ ਤੇ ਹਉ ਮਾ ਗਈ ਸੋਬਾ ਬੰਤੀ ਨਾਰੇ تیر ਕਾ ਭਾੜਾ ਸਦਾ ਚੱਲ ਆ ਪਾ ਬਨਿਆ ਕੀਜ ਸੁਹਾਵੇ ਸਦਾ ਤੇਰਾ ਬਾਪ ਹਾਰੇ ਬਾਪ ਆਇਆ ਨਾ ਨਾ ਹਾਰੇ ਮਰਾ ਨਾ ਕਦੇ ਦੁੱਖ ਲੱਗਾ ਸਦਾ ਸੁਹਾਗਣ ਨਾਰੇ ਨਾਨਕ ਹਰ ਪ੍ਰਭ ਮੇਲ ਨਈ ਗੁਰ ਕਾ ਜਿਨਾ ਗੁਰ ਗੋਪਿਆ ਆਪਣਾ ਤੀਨਾਰ ਬੁਰਿਆਰੀ ਹਾਰੇ ਜੀਉ ਤਿੰਨ ਕਾ ਦਰਸਨ ਕਰਹੁ ਸਤਿਆਰੀ ਉਹ ਹੈ ਘਰ ਘਰ ਫਿਰ ਹੈ ਉਹ ਸੁੱਧ ਮਾਨ ਜਿਉ ਭਰ ਕਟ ਨਾਰੀ ਵੱਡ ਭਾਗੇ ਸੰਗਤ ਮਿਲੇ ਗੁਰਮੁਖ ਸਵਾਰੇ ਹਾਰ ਮੇਲੋ ਸਤ ਗੁਰ ਦਾਇਆਕਾਰ ਗੁਰ ਕਉ ਨਿਹਾਰੀ ਵਡ ਭਾਗੇ ਸੰਗ ਤੇ ਮਿਲੇ ਗੁਰਮਖ ਗੁਰ ਤਾਇ ਆਕਾਰ ਗੁਰ ਕੋ ਬਾਲੇ ਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਰੀ ਜਾਨ ਉਥਾਰਾ ਦੱਬਿਓ ਹੋ ਸੁੱਤਿਆ ਗਈ ਵਿਹਾਰੇ ਸਤ ਗੁਰ ਕਾ ਸ਼ਬਦ ਸੁਣ ਨਾ ਜਾਕੇਉ ਅੰਤਰ ਨ ਉਪਜਿਓ ਚਾਉ ਰਾਗ ਸੋਰਠਿ ਕੀ ਬਾਦ ਪੌੜੀ ਦੇਵੀ ਸ਼ਲੋਕਾਂ ਨਾਲ